ਓ ਬੀਬੀ, ਤੂੰ ਸਾਨੂੰ ਦੱਸ ਕਿ ਤੈਨੂੰ ਕੀ ਸਮੱਸਿਆ ਵਾ, ਤੇਰੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ ਅਸੀਂ। ਓ ਬਾਬਾ ਜੀ, ਮੈਨੂੰ ਪੰਜਾਬੀਆਂ ਦੇ ਥੱਪੜ ਤੋਂ ਬਹੁਤ ਡਰ ਲੱਗਦਾ। ਮੈਨੂੰ ਕੋਈ ਐਸਾ ਮੰਤਰ ਦਿਓ ਕਿ ਜਿਹਦੇ ਨਾਲ ਮੈਨੂੰ ਥੱਪੜ ਨਾ ਵੱਜਣ। ਓ ਬੀਬੀ, ਪੰਜਾਬੀਆਂ ਅੱਗੇ ਮੇਰਾ ਮੰਤਰ ਨਹੀਂ ਕੰਮ ਕਰਦਾ। ਮੈਂ ਤਾਂ ਆਪ ਪੰਜਾਬੀਆਂ ਕੋਲੋਂ ਡਰਦਾ ਵਾਂ। ਤੂੰ ਆਪਣਾ ਮੂੰਹ ਬੰਦ ਰੱਖਿਆ ਕਰ ਜੇ ਇਹਨਾਂ ਕੋਲੋਂ ਥੱਪੜ ਨਹੀਂ ਖਾਣੇ ਤੇ। ਓ ਬਾਬਾ ਜੀ, ਤੁਸੀਂ ਕਹਿ ਰਹੇ ਸੀ ਕਿ ਤੁਸੀਂ ਸਭ ਜਾਣੀ ਜਾਣ ਹੋ, ਫਿਰ ਦਿਓ ਕੋਈ ਮੈਨੂੰ ਮੰਤਰ ਜਿਹਦੇ ਨਾਲ ਮੈਨੂੰ ਪੰਜਾਬੀਆਂ ਤੋਂ ਥੱਪੜ ਨਾ ਪੈਣ। ਓ ਬੀਬੀ, ਬਸ ਥੱਪੜ ਤੋਂ ਬਚਣ ਦਾ ਇੱਕੋ ਹੀ ਉਪਾਅ ਵਾ, ਜਦੋਂ ਤੂੰ ਪੰਜਾਬੀਆਂ ਸਾਹਮਣੇ ਜਾਇਆ ਕਰ, ਤੂੰ ਆਪਣਾ ਮੂੰਹ ਚੇਪੀ ਨਾਲ ਲਪੇਟ ਲਿਆ ਕਰ। ਓ ਬਾਬਾ ਜੀ, ਮੈਂ ਨਹੀਂ ਪੰਜਾਬੀਆਂ ਅੱਗੇ ਚੇਪੀ ਨਾਲ ਮੂੰਹ ਲਪੇਟਣਾ। ਓ ਨਹੀਂ ਲਪੇਟਣਾ ਮੂੰਹ ਤੇ ਤੂੰ ਨਾ ਲਪੇਟ, ਖਾ ਫਿਰ ਜਾ ਕੇ ਪੰਜਾਬੀਆਂ ਕੋਲੋਂ ਛਿੱਤਰ। ਜਿਹਨੂੰ ਸਿੱਧਾ ਸਮਝਾਇਆਂ ਨਹੀਂ ਮੱਤ ਆਉਂਦੀ, ਉਹਨੂੰ ਫਿਰ ਛਿੱਤਰਾਂ ਨਾਲ ਮੱਤ ਆਉਂਦੀ ਹੁੰਦੀ ਆ।